ਚੋਣ ਪ੍ਰਚਾਰ ਤੁਸੀਂ ਕਰ ਰਹੇ ਹੋ ਬਠਿੰਡੇ, ਚਰਚਾ ਉੱਡੀ ਜਾਂਦੀ, ਕਹਿੰਦੇ ਫਿਰੋਜ਼ਪੁਰ ਜਾ ਰਿਹਾ ਬੀਬਾ, ਫਿਰ ਜਾ ਰਹੇ ਹੋ ਫਿਰੋਜ਼ਪੁਰ, ਕੀ ਗੱਲਬਾਤ ਆਈ?
ਕੌਣ ਉਡਾ ਰਿਹਾ ਮੇਰੇ ਵਿਰੋਧੀ ਜਿਹੜੇ ਮੇਰੇ ਤੋਂ ਡਰੇ ਹੋਏ ਨੇ?
ਇਹ ਰੋਜ਼
ਉਡਾ ਲੈਣ ਦੋ ਜਿੰਨੀ ਦੇਰ ਉਡਾਣਾ ਹੈ, ਉਹਦੇ ਬਾਅਦ ਉਹਨਾਂ ਨੂੰ ਜ਼ਮੀਨ ਤੇ ਉਤਰਨਾ ਪਊਗਾ।
ਬੀਬਾ ਜੀ, ਕਾਂਗਰਸ ਦੇ ਜੀਤ ਮਹਿੰਦਰ ਨੂੰ ਐਲਾਨ ਕਰ ਦਿੱਤਾ ਗਿਆ ਸਾਰੀ ਪਾਰਟੀ ਦੇ, akali dal ਦਾ ਰਹਿ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਫਿਰ ਬਠਿੰਡਾ ਦਾ।
akali dal ਦਾ ਵੀ ਹੋ ਜਾਊਗਾ।
ਕੌਣ ਹੋਵੇਗਾ ਜੀ?
ਹਾਂ, ਇਹ ਪਾਰਟੀ ਦਾ ਫੈਸਲਾ ਹੈ।
ਕੌਣ ਹੋਵੇਗਾ?
ਸੋ ਜਿਵੇਂ ਮੈਂ ਕਿਹਾ ਕਿ ਟਿਕਟ ਕਿਹਨੂੰ ਦੇਣੀ ਹੈ, ਕਿਹਨੂੰ ਨਹੀਂ ਦੇਣੀ ਹੈ, ਇਹ ਪਾਰਟੀ ਦਾ ਫੈਸਲਾ ਹੁੰਦਾ ਹੈ। ਹਰਸਿਮਰਤ ਦਾ ਫੈਸਲਾ ਹੈ ਕਿ ਜੇ ਲੜੂਗੀ ਤਾਂ ਬਠਿੰਡੇ ਤੋਂ ਹੀ ਲੜੂਗੀ।
ਕੱਲ ਜਿਹੜੀ ਲਿਸਟ ਜਾਰੀ ਹੋਈ, ਹਲਕੇ ਜਿਹੜੇ ਚੇਂਜ ਕਰ ਦਿੱਤੇ ਗਏ ਨੇ, ਕੀ ਬਠਿੰਡਾ ਤੋਂ ਵੀ ਸੰਭਾਵਨਾ ਹੈ ਜੀ?
ਮੈਡਮ, ਕੱਲ ਬੀਜੇਪੀ,
ਹੁਣ ਕਿਹਨੂੰ ਕਿੱਥੋਂ ਕਰਦੇ, ਮੈਂ ਤਾਂ ਇੱਥੇ ਹੀ ਰਵਾਂਗੀ, ਮੈਨੂੰ ਨਹੀਂ ਪਤਾ ਹੋਰ ਕਿਹਨੂੰ ਕਿੱਥੇ ਕੀ ਕਰਨਗੇ। ਪਰ ਜਿਵੇਂ ਮੈਂ ਕਿਹਾ, ਟਿਕਟ ਦੇਣਾ ਨਹੀਂ ਦੇਣਾ ਇਹ ਫੈਸਲੇ ਪਾਰਟੀ ਦੇ ਹੁੰਦੇ ਨੇ। ਪਰ ਕਿੱਥੋਂ ਹਰਸਿਮਰਤ ਕਿੱਥੇ ਖੜੂਗੀ, ਜੇ ਲੜਾ ਨਾ ਲੜਾ, ਰਹੂੰਗੀ ਬਠਿੰਡੇ 'ਚ ਹੀ।
ਮੈਡਮ, ਮੈਨੀਫੈਸਟੋ ਜਾਰੀ ਹੋਇਆ ਕੱਲ ਬੀਜੇਪੀ ਦਾ, ਉਹ ਕਈ ਗੱਲਾਂ ਕੀਤੀਆਂ ਨੇ ਲੋਕਾਂ ਦੇ ਵਾਸਤੇ, ਚਾਹੇ ਬਿਜਲੀ ਦੀ ਹੋਵੇ।
ਉਹ ਜੀ ਮੈਨੀਫੈਸਟੋ 'ਚ ਪਹਿਲੇ ਤਾਂ ਜਾਰੀ ਕਰਨਾ ਸੀ ਕਿ ਪਿਛਲੇ 10 ਸਾਲਾਂ 'ਚ ਕੀ ਕੀਤਾ ਹੈ। ਜਿਹੜੀ 2 ਕਰੋੜ ਨੌਕਰੀਆਂ ਮਿਲ ਗਈਆਂ ਦੇ ਫਾਰਮਰ ਇਨਕਮ ਨੂੰ ਡਬਲ ਕਰਨਾ ਸੀ, ਉਹ ਹੋ ਗਿਆ। ਹੁਣ ਕੱਟਤਾ ਹੈ 2047 ਤਾਈਂ। ਸੋ ਇਹ ਤਾਂ ਹੁਣ ਗਾਰੰਟੀਆਂ ਗੁਰੂ ਨੇ ਇੱਕ ਨਵਾਂ ਹੀ ਟ੍ਰੈਂਡ ਚੱਲ ਪਿਆ ਇਹ ਬਦਲਾਵ ਵਾਲੇ ਵੀ ਗਾਰੰਟੀ, ਇੱਕ ਮੌਕਾ ਕੇਜਰੀਵਾਲ ਗਾਰੰਟੀ, 1000 ਰੁਪਇਆ ਬੀਬੀਆਂ ਦੇ ਗਾਰੰਟੀ, ਬਦਲਾਵ ਆਊਗਾ, ਨਾ ਕੋਈ ਸਿਕਿਉਰਿਟੀ ਰੱਖਾਂਗੇ, ਨਾ ਕੋਈ ਘਰ ਰੱਖਾਂਗੇ, ਲੋਕਾਂ ਦੇ ਵਿੱਚ ਰਵਾਂਗੇ। ਹੁਣ ਲੋਕਾਂ ਦੇ ਵਿੱਚ ਹੁਣ ਪੰਜਾਬ ਸਹੀ ਸਮਾਂ ਨਹੀਂ ਹੈਗਾ, ਪਤਾ ਨਹੀਂ ਕਿੱਥੇ ਗਿਆ ਕਿੱਥੇ ਗਿਆ। ਦਿੱਲੀ ਜ਼ਿਆਦਾ ਬੈਠੇ ਹੁੰਦੇ, ਇੱਥੇ ਘੱਟ ਬੈਠੇ ਹੁੰਦੇ ਨੇ। ਸੋ ਇਹ ਗੱਲਾਂ ਹੁੰਦੀਆਂ ਨੇ। ਜਾਂ ਤਾਂ ਜਿਵੇਂ akali dal ਨੇ ਮੰਗ ਰੱਖੀ ਹੈ ਕਿ ਮੈਨੀਫੈਸਟੋ ਨੂੰ ਇੱਕ ਲੀਗਲ ਡਾਕੂਮੈਂਟ ਬਣਾਇਆ ਜਾਏ ਤਾਂ ਕਿ ਪਾਰਟੀਆਂ ਉਹਨਾਂ ਹੀ ਬੋਲਣ ਤੇ ਉਹਨੂੰ ਪੂਰਾ ਕਰਨਾ ਉਹਨਾਂ ਦਾ ਧਰਮ ਹੋਏ। ਹੁਣ ਅਸੀਂ ਨਾ ਕਦੇ ਗਾਰੰਟੀਆਂ ਦਿੱਤੀਆਂ ਨੇ, ਨਾ ਕਦੇ ਵਾਅਦੇ ਕੀਤੇ ਨੇ, ਲੇਕਿਨ ਜੋ ਕਿਹਾ ਉਹ ਤਾਂ ਕੀਤਾ, ਉਸ ਤੋਂ ਵੱਧ ਕਰ ਦਿਖਾਇਆ। ਹੁਣ ਕਦੇ ਵਾਅਦਾ ਤਾਂ ਨਹੀਂ ਕੀਤਾ ਸੀ ਇੱਥੇ ਏਮਜ਼ ਲੈ ਕੇ ਆਵਾਂਗੇ, ਵਾਅਦਾ ਤਾਂ ਨਹੀਂ ਕੀਤਾ ਸੀ ਇੱਥੇ ਐਡਵਾਂਸ ਕੈਂਸਰ ਇੰਸਟੀਚਿਊਟ ਆਊਗਾ ਜਾਂ ਸੈਂਟਰਲ ਯੂਨੀਵਰਸਿਟੀ ਆਊਗੀ। ਸੋ ਆਪਾਂ ਤਾਂ ਯਾਰ ਏਅਰਪੋਰਟ ਆਊਗਾ, ਪਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੀ ਹੋਰ ਚੀਜ਼ਾਂ ਜੇ ਬਠਿੰਡੇ ਵਾਸਤੇ ਕਰਨੀ ਹੈ, ਹੋਰ ਇੰਡਸਟਰੀ, ਹੁਣ ਮਾਨਸਾ ਨੂੰ ਵੀ ਡਿਵੈਲਪ ਕਰਨਾ ਹੈ। ਸੋ ਬਹੁਤ ਸਾਰੀ ਚੀਜ਼ਾਂ ਜੋ ਬਾਦਲ ਸਾਹਿਬ ਕਹਿੰਦੇ ਸੀ ਇੱਕ ਲੀਡਰ ਦਾ ਫਰਜ਼ ਬਣਦਾ ਹੈ ਲੋਕਾਂ ਦੇ ਵਿੱਚ ਜਾਓ, ਜਿਹਦੇ ਕਰਕੇ ਬਤੌਰ ਉਹ ਸੰਗਤ ਦਰਸ਼ਨ ਕਰਨ ਵਾਸਤੇ ਜਾਂਦੇ ਸੀ। ਸੰਗਤਾਂ ਦੇ ਦਰਸ਼ਨ ਕਰਕੇ ਉਹਨਾਂ ਤੋਂ ਪਤਾ ਲੱਗਦਾ ਸੀ ਕਿਹੜੀ ਚੀਜ਼ ਦੀ ਲੋੜ ਹੈ। ਹੁਣ ਇੱਥੇ ਜਦ ਬਠਿੰਡੇ ਸ਼ਹਿਰ 'ਚ ਨਾ ਕੋਈ ਸੀਵਰ ਹੁੰਦਾ ਸੀ, ਨਾ ਸਾਫ਼ ਸੁਥਰਾ ਪੀਣ ਦਾ ਪਾਣੀ, ਨਾ ਗਲੀਆਂ, ਨਾ ਸਟਰੀਟ ਲਾਈਟਾਂ, ਜਦ ਕੁਝ ਵੀ ਨਹੀਂ ਹੁੰਦਾ ਸੀ, ਇਹਨੂੰ ਇੱਕ ਇਹਨਾਂ ਵਾਟਰ ਸਪਲਾਈ ਸੀਵਰ ਤੋਂ ਸਾਰਾ ਹੋ ਗਿਆ। ਇਹਨਾਂ ਪੁਲਾਂ ਦਾ ਸ਼ਹਿਰ, ਹਰ 10 ਮਿੰਟਾਂ 'ਚ ਫਾਟਕ 'ਚ ਫਸ ਜਾਈਦਾ ਸੀ। ਹੁਣ ਇਹੋ ਜਿਹੇ ਹਾਈਵੇਜ਼, ਇਹੋ ਜਿਹੇ ਫਲਾਈਓਵਰਸ ਹੋ ਗਏ ਨੇ, ਇਹੋ ਜਿਹੇ ਹਸਪਤਾਲ ਆ ਗਏ ਨੇ, ਇਹੋ ਜਿਹੀ ਮੈਡੀਕਲ ਫੈਸਿਲਿਟੀਜ਼ ਆ ਗਈਆਂ ਨੇ, ਐਜੂਕੇਸ਼ਨਲ ਇੰਸਟੀਟਿਊਸ਼ਨਸ ਆ ਗਏ ਨੇ। ਸੋ ਹਰ ਪੱਖੋਂ ਇਸ ਪਿਛੜੇ ਹੋਏ ਇਲਾਕੇ ਨੂੰ ਮੈਂ ਕਹਿ ਸਕਦੀ ਹਾਂ ਉਹ ਦਿਨ ਦੂਰ ਨਹੀਂ ਕਿ ਬਠਿੰਡਾ ਸ਼ਾਇਦ ਪੰਜਾਬ ਦਾ ਇੱਕ ਕੈਪੀਟਲ ਸਿਟੀ ਦੀ ਨਾ ਆਪੇ ਆਪ ਹੀ ਇਹਦੇ ਨਾਲ ਬਚ ਜਾਊਗਾ।
ਮੈਡਮ, ਸ਼੍ਰੋਮਣੀ akali dal ਵੱਲੋਂ ਕੋਈ ਕਮੇਟੀ ਜਾਂ ਮੈਨੀਫੈਸਟੋ ਨੂੰ ਲੈ ਕੇ ਕੁਝ?
ਹਾਂਜੀ, ਕਮੇਟੀ ਬੈਠੀ ਹੋਈ ਹੈ, ਬਹੁਤ ਜਲਦੀ ਜਾਰੀ ਹੋ ਜਾਊਗਾ ਮੇਰਾ ਖਿਆਲ ਅਗਲੇ
ਤੇ ਉਹਦੇ
ਸੰਗਰੂਰ ਸੀਟ
10 ਦਿਨਾਂ 'ਚ।
ਮੈਂਬਰ ਚਲੇ ਜਾ ਰਹੇ ਜਿਵੇਂ ਜਿਵੇਂ ਟੀਨੂ ਚਲਾ ਗਿਆ ਜੀ,
ਨੂੰ ਲੈ ਕੇ ਢੀਂਡਸਾ ਪਰਿਵਾਰ ਨਾਰਾਜ਼ ਨਜ਼ਰ ਆ ਰਿਹਾ, ਸਮਝੌਤਾ ਹੋਇਆ ਸੀ, ਕਿਵੇਂ ਦੇਖਦੇ ਹੋਗੇ? ਪਰ ਨਾਰਾਜ਼ਗੀ ਜ਼ਾਹਰ ਕੀਤੀ ਹੈ ਵੀ ਸਾਨੂੰ ਪੁੱਛਿਆ ਵੀ ਨਹੀਂ ਗਿਆ।
ਟੀਨੂ ਚਲਾ ਗਿਆ, ਢੀਂਡਸਾ ਨਾਰਾਜ਼ ਨੇ, ਸਿਕੰਦਰ ਸਿੰਘ ਮਲੂਕਾ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ, ਫਿਰ ਕਮੇਟੀ ਦਾ ਵਜੂਦ ਕੀ ਰਹਿ ਗਿਆ ਜੀ?
ਉਹ ਜੇ ਤੁਹਾਨੂੰ ਪੁੱਛਣਾ ਤਾਂ ਆ ਚਾਹੀਦਾ ਹੈ ਕਿ ਸਾਰੇ ਜਿਹੜੇ ਵਿਰੋਧੀ ਪਾਰਟੀਆਂ ਨੇ ਉਹ ਕਿਵੇਂ ਉਹਨਾਂ ਦੀ ਨੂਰਾ ਕੁਸ਼ਤੀ ਚੱਲ ਰਹੀ ਹੈ ਇਕੱਲੇ akali dal ਨੂੰ ਟਾਰਗੇਟ ਕਰਨ ਵਾਸਤੇ। ਤੁਹਾਨੂੰ ਗੱਲ ਤਾਂ ਆਹ ਪੁੱਛਣੀ ਚਾਹੀਦੀ ਹੈ ਕਿ ਅੱਜ ਨਾ ਭਾਜਪਾ ਨੂੰ ਤਾਂ ਨਾ ਕਾਂਗਰਸ ਨੂੰ akali dal ਤੋਂ ਹੀ ਬੰਦੇ ਲੈ ਕੇ ਖੜੇ ਕਰਨੇ ਪੈ ਰਹੇ ਨੇ। ਉਹਨਾਂ ਦੇ ਦਿੱਗਜ ਬੰਦੇ ਕਿੱਥੇ ਗਏ? ਪੋਸਟਰ ਤਾਂ ਲੱਗੇ ਹੋਏ ਨੇ ਪ੍ਰਧਾਨ ਸਾਹਿਬ ਕਾਂਗਰਸ ਦੇ, ਹਾਂ, ਤੇ ਉਹਨਾਂ ਦੀ ਮਿਸਿਸ ਮਹੀਨਾ ਭਰ ਤੋਂ ਫਿਰ ਰਹੀ ਨੇ, ਤੇ ਫਿਰ akali dal ਤੋਂ ਕੱਢਿਆ ਹੋਇਆ ਬੰਦਾ ਉਹਨੂੰ ਟਿਕਟ ਦੇਣ ਦੀ ਇਹਨਾਂ ਨੂੰ ਕੀ ਇੰਨੇ ਵੀ ਕਮਜ਼ੋਰ ਹੋ ਗਏ? akali dal ਇੰਨਾ, ਮਤਲਬ ਇੰਨੇ ਡਰ ਗਏ ਕਿ akali dal ਤੋਂ ਕੱਢਿਆ ਹੋਇਆ ਬੰਦਾ। ਤੇ ਦੂਜੇ ਭਾਜਪਾ ਦਾ ਵੀ ਮੈਂ ਆਹੀ ਕਵਾਂਗੀ ਕਿ ਇੰਨੇ ਵੱਡੇ ਵੱਡੇ ਬੰਦੇ ਹੋਰ ਨੇ ਤੁਹਾਡੇ ਪੁਰਾਣੇ ਨੇਤਾ, ਇਹ ਤਾਂ ਨਵੀਂ ਕਾਂਗਰਸ ਬਣੀ ਹੋਈ ਹੈ ਸਾਰੇ ਪੰਜਾਬ 'ਚ।
ਨਹੀਂ, ਢੀਂਡਸਾ ਦਾ ਸਮਝੌਤਾ ਹੋ ਗਿਆ ਸੀ ਜੀ akali dal ਨਾਲ, ਤੇ ਉਹ ਫਿਰ ਸਾਨੂੰ ਕਹਿੰਦੇ ਸਾਨੂੰ ਪੁੱਛਿਆ ਵੀ ਨਹੀਂ ਗਿਆ ਸੰਗਰੂਰ ਸੀਟ ਦੇਣ ਲੱਗੇ।
ਹਾਂ, ਤਾਂ ਸਮਝੌਤਾ ਤਾਂ ਹੈਗਾ ਹੀ। ਉਹ ਤਾਂ ਹੁਣ ਉਹ ਕਹਿ ਰਹੇ ਨੇ, ਉਹ ਪ੍ਰਧਾਨ ਸਾਹਿਬ ਆਨਸਰ ਕਰਨਗੇ, ਸਭ ਕੁਝ ਪਤਾ ਸੀ।
ਮੈਡਮ,
ਬੀਬਾ ਜੀ, ਬੀਬਾ ਜੀ,
ਇਹ ਤਾਂ ਹੁਣ ਕੋਈ
ਇੱਕ ਪਾਸੇ ਗੁਰਮੀਤ
ਮਲੂਕੇ ਵਰਗਿਆਂ ਦੀ
ਮਲੂਕਾ, ਬੀਬਾ ਜੀ,
ਖੁੱਡੀਆਂ, ਦੂਜੇ ਪਾਸੇ ਤੁਸੀਂ।
ਕ੍ਰੈਡੀਬਿਲਟੀ ਤੇ ਵਿਸ਼ਵਾਸ ਹੈ akali dal ਨੂੰ? ਮਲੂਕਾ ਦੀ ਕ੍ਰੈਡੀਬਿਲਟੀ ਤੇ, ਸਿਕੰਦਰ ਸਿੰਘ ਮਲੂਕਾ ਦੇ ਜਿਹੜੇ ਕਮੇਟੀ 'ਚ ਪਾਏ ਹੋਏ ਨੇ।
ਇਹ ਮਲੂਕਾ ਸਾਹਿਬ ਖੜੇ ਨੇ ਨਾ ਪਾਰਟੀ ਦੇ ਨਾਲ, ਪੁਰਾਣੇ ਨੇਤਾ ਹੈ, ਬਾਦਲ ਸਾਹਿਬ ਦੇ ਸਮੇਂ ਤੋਂ ਨੇਤਾ ਹੈਗੇ, ਪੁਰਾਣੇ ਜਰਨੈਲ ਹੈਗੇ ਪਾਰਟੀ ਦੇ। ਹੁਣ ਬੱਚੇ ਬਾਗੀ ਹੋ ਗਏ ਨੇ ਤੇ ਇਹ ਬੱਚਿਆਂ ਦੇ ਉੱਤੇ, ਉਹਨਾਂ ਦੇ ਉੱਤੇ ਰਿਫਲੈਕਟ ਕਰਦਾ ਹੈ ਕਿ ਜਿਹੜੇ ਮਾਪੇ ਸਾਰੀ ਉਮਰ ਬੱਚਿਆਂ ਵਾਸਤੇ ਵੱਡੀ ਵੱਡੀ ਕੁਰਬਾਨੀਆਂ ਕਰਦੇ ਨੇ, ਉਹਨਾਂ ਨੂੰ ਕਿਤੇ ਤੋਂ ਕਿਤੇ ਤਾਈਂ ਲੈ ਕੇ ਜਾਂਦੇ ਨੇ। ਬੱਚਿਆਂ ਨੇ ਵੀ ਜਿਹੜੇ ਅਹੁਦੇ ਇੰਜੋਏ ਕੀਤੇ ਉਹ ਇਸ ਪਾਰਟੀ ਕਰਕੇ, ਮਲੂਕਾ ਸਾਹਿਬ ਕਰਕੇ ਹੀ ਇੰਜੋਏ ਕੀਤੇ ਨਾ ਜੀ। ਤੇ ਹੁਣ ਇਸ ਉਮਰ 'ਚ ਜਾ ਕੇ ਤੁਸੀਂ ਆਪ ਦੇ ਪਿਓ ਦੇ ਹੀ ਨਾ ਬਣੋ ਤੇ ਫਿਰ ਲੋਕੀ ਕੀ ਆਸ ਰੱਖਣ?
ਚਲੋ ਜੀ, thank you, thank you ਬਾਈ ਜੀ, thank you ਵੀਰ ਜੀ, ਵੀਰ ਜੀ, thank you, thank you, thank you.
ਬੀਬਾ ਜੀ, ਬੀਬਾ ਜੀ, ਬੀਬਾ ਜੀ, ਬੀਬਾ ਜੀ, ਮਲੂਕਾ ਦੀ ਨੂੰਹ ਨੇ ਕਿਹਾ ਹੈ ਕਿ akali dal ਨੇ ਸਾਡੇ ਲਈ ਕੁਝ ਨਹੀਂ ਕੀਤਾ, ਖਾਸ ਕਰਕੇ ਮੇਰੇ ਲਈ।
ਆ ਦਿਓ ਰਸਤਾ।
ਮੈਂ ਆਈਏਐਸ ਬਣੀ ਹਾਂ, ਮੈਂ ਆਪਦੇ ਦਮ ਤੇ ਬਣੀ ਹਾਂ, ਨਾ ਕਿ akali dal ਦੇ।
ਕਿਸੇ ਟਾਈਮ ਤੁਸੀਂ ਪ੍ਰਧਾਨ ਸਾਹਿਬ ਨਾਲ ਗੱਲ ਕਰਨਾ, ਉਹ ਸਾਰਾ ਵੇਰਵਾ ਤੁਹਾਨੂੰ ਦੇ ਦੇਣਗੇ, ਕੌਣ ਕਿਵੇਂ ਬਣਿਆ ਉਹ ਵੀ ਜਾਣਦੇ ਨਾ, ਪਰਿਵਾਰ ਵੀ ਜਾਣਦਾ।
ਚਲੋ ਜੀ, thank you ਬਾਈ ਜੀ, thank you ਬਾਈ ਜੀ।